ਇਸ਼ੂ ਇਹ ਆ ਕਿ ਸੁਲਤਾਨਪੁਰ ਲੋਧੀ, ਦੁਆਬਾ ਸਾਡਾ, ਮਾਝਾ, ਤਰਨਤਾਰਨ ਜ਼ਿਲ੍ਹਾ ਸਾਰਾ ਫਲੱਡਾਂ ਦੇ ਪਾਣੀ ਨਾਲ, ਸ਼ਾਹਕੋਟ, ਜਲੰਧਰ ਭਰਿਆ ਪਿਆ ਤੇ ਸਰਕਾਰ ਨੇ ਅੱਜ ਪੰਜਾਂ ਜ਼ਿਲ੍ਹਿਆਂ 'ਚ ਐਮਰਜੈਂਸੀ ਸਿਚੁਏਸ਼ਨ ਡਿਕਲੇਅਰ ਕਰਤੀ ਆ ਕਿ ਲੋਕਾਂ ਨੂੰ ਇਹ ਕਹੋ ਵੀ ਘਰਾਂ ਚੋਂ ਬਾਹਰ, ਡੇਰਿਆਂ ਚੋਂ ਬਾਹਰ ਨਿਕਲੇ ਹੁਣ, ਸੇਫ ਜਗ੍ਹਾ ਤੇ ਚੱਲ ਜਾਣ। ਵੇਖੋ, ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਇਸ ਸਮੇਂ ਜੇ ਆਪਾਂ ਗੱਲ ਕਰੀਏ, ਸੁਲਤਾਨਪੁਰ ਲੋਧੀ ਹਰੀਕੇ ਤੋਂ ਜਿਹੜਾ ਪੱਸੀ ਆ ਹੁਸ਼ਿਆਰਪੁਰ ਲਿੰਕ, ਜਿੱਥੇ ਪਾਣੀ ਦਾ ਲੈਵਲ ਮੈਜ਼ਰ ਕੀਤਾ ਜਾਂਦਾ ਕਿ ਕਿੰਨਾ ਫਲੋ ਚੱਲ ਰਿਹਾ, ਉੱਥੇ 1,70,000 ਤੋਂ ਲੈ ਕੇ 2 ਲੱਖ ਦੇ ਵਿੱਚ ਦੀ ਰੀਡਿੰਗ ਆ ਰਹੀ ਆ ਪਾਣੀ। ਤੇ ਉਹ ਪਾਣੀ 1,48,000, 50,000 ਦਾ ਡਿਸਚਾਰਜ ਫਰੋਮ PongDam ਹੋ ਰਿਹਾ ਤੇ ਬਾਕੀ 50,000 ਹਿਮਾਚਲ ਦਾ ਪਾਣੀ ਖੱਡਾਂ ਦਾ ਪੈਂਦਾ। 2 ਲੱਖ ਦੇ ਆਸ-ਪਾਸ ਪਾਣੀ ਡਿਸਚਾਰਜ ਹੋ ਰਿਹਾ, ਜਿਹੜਾ ਸਾਡੇ ਇਲਾਕੇ 'ਚ ਅਗਲੇ 12 ਤੋਂ 15 ਘੰਟੇ ਦਾ ਟਰੈਵਲਿੰਗ ਟਾਈਮ ਆ। ਤੇ ਜਿੰਨੀ ਪਾਣੀ ਦੀ ਸਪੀਡ ਤੇਜ਼ ਹੁੰਦੀ, ਓਨਾ ਛੇਤੀ ਆਉਂਦਾ। ਇਹ ਸ਼ਾਇਦ 10 ਘੰਟਿਆਂ 'ਚ ਹੀ ਆ ਜਾਵੇ। ਜਿਹੜਾ ਪਿਛਲਾ ਸਾਡਾ ਹੜ੍ਹ ਆਇਆ ਸੀ ਮਹੀਨਾ ਪਹਿਲਾਂ, ਉਦੋਂ ਮੈਕਸਿਮਮ ਪਾਣੀ ਸਿਰਫ 90,000 ਕਿਊਸਿਕ ਪਾਣੀ ਆਇਆ ਸੀ, ਤਾਂ ਅਸੀਂ ਇਹ ਹਾਲ ਸੀ ਸਾਡਾ। ਤੇ ਭਾਖੜੇ ਚੋਂ 1 ਲੱਖ ਕਿਊਸਿਕ ਪਾਣੀ ਛੱਡਿਆ ਜਾ ਚੁੱਕਿਆ। ਟੋਟਲ ਪਾਣੀ ਜਿਹੜਾ ਸਾਡੇ ਹਰੀਕੇ 'ਚ ਪਹੁੰਚਣਾ, ਉਹ 3 ਲੱਖ ਕਿਊਸਿਕ ਤੋਂ ਉੱਤੇ ਆ ਪਾਣੀ। ਤੇ ਅੱਜ 3 ਵਜੇ ਦੀ ਜੋ ਡਿਸਚਾਰਜ ਸਰਕਾਰ ਵੱਲੋਂ ਹੋ ਰਹੀ ਸੀ, ਉਹ ਅਪਰੋਕਸੀਮੇਟਲੀ 88,000 ਥੱਲੇ ਜਾ ਰਿਹਾ ਸੀ ਤੇ 10-12 ਹਜ਼ਾਰ, 15,000 ਨਹਿਰਾਂ 'ਚ ਜਾ ਰਿਹਾ। 1 ਲੱਖ ਦੇ ਅਪਰੋਕਸੀਮੇਟਲੀ ਡਿਸਚਾਰਜ ਹੈ। ਮੈਂ ਤੇ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ PongDam ਦਾ ਲੈਵਲ ਹੈ, 1390 ਫੁੱਟ ਡੇਂਜਰ ਲੈਵਲ ਹੈ, ਉਹਦੇ 'ਚ 1400 ਫੁੱਟ ਪਾਣੀ ਲੈਵਲ ਹੋ ਚੁੱਕਿਆ ਤੇ ਭਾਖੜੇ ਦਾ ਡੇਂਜਰ ਲੈਵਲ ਵੀ ਪੂਰਾ ਹੋ ਚੁੱਕਿਆ। ਸਰਕਾਰ ਨੂੰ 1680 ਜਾਂ 1678 ਹੋ ਚੁੱਕਿਆ। ਮੈਂ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਕੱਲਾ ਲੋਕਾਂ ਨੂੰ ਇਹ ਕਹਿ ਦਈਏ ਕਿ ਡੇਂਜਰ ਲੈਵਲ ਚੋਂ ਡੇਂਜਰ ਲੈਵਲ ਆ ਗਿਆ ਤੇ ਤੁਸੀਂ ਆਪ ਦੀ ਐਮਰਜੈਂਸੀ ਲੱਗੀ, ਆਪਣਾ ਬੰਦੋਬਸਤ ਕਰੋ ਸੇਫ ਲੋਕੇਸ਼ਨ ਤੇ ਜਾਣ ਨੂੰ, ਉਹ ਸੋਲਿਊਸ਼ਨ ਨਹੀਂ ਹੈਗਾ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਹਰੀਕੇ ਦੇ ਦਰ ਖੁਲ੍ਹਾ ਦਿਓ ਤਾਂ ਕਿ ਪਾਣੀ ਥੱਲੇ ਚੱਲ ਜਾਏ। 3 ਲੱਖ ਕਿਊਸਿਕ ਪਾਣੀ ਆ ਰਿਹਾ, ਇਹ ਸਾਡੇ ਤੋਂ ਸਾਂਭਿਆ ਨਹੀਂ ਜਾਣਾ। 7 ਤੋਂ 10 ਲੱਖ ਕਿਊਸਿਕ ਪਾਣੀ ਆਲਰੇਡੀ ਸਾਡੇ ਕੈਚਮੈਂਟ ਏਰੀਏ ਦੇ ਵਿੱਚ, ਜਿਹਨੂੰ ਸਾਡੀਆਂ ਜ਼ਮੀਨਾਂ ਨੂੰ ਸਰਕਾਰ ਕਹਿੰਦੀ ਹੈ ਨਾ ਕੈਚਮੈਂਟ ਏਰੀਆ, ਉਹ ਕੈਚਮੈਂਟ ਏਰੀਆ ਨਹੀਂ, ਸਾਡੀਆਂ ਜ਼ਮੀਨਾਂ 'ਚ ਤੁਰਿਆ ਫਿਰਦਾ। ਮੈਂ ਕੱਲ੍ਹ ਰਾਤ ਦਾ ਐਗਜ਼ਾਮਪਲ ਦੇਣਾ ਚਾਹੁੰਦਾ। ਕੱਲ੍ਹ ਮੰਢਾਲੇ ਵਾਲਾ ਬੰਨ੍ਹ ਅਸੀਂ ਬੰਨ੍ਹ ਰਹੇ ਸੀ ਬਾਬਾ ਸੁੱਖਾ ਸਿੰਘ ਜੀ ਦੇ ਨਾਲ, ਸਰਹਾਲੀ ਸਾਹਿਬ ਵਾਲਿਆਂ ਨਾਲ। ਕੱਲ੍ਹ ਸ਼ਾਮ ਨੂੰ 7 ਵਜੇ ਤੋਂ ਲੈ ਕੇ ਉਹ ਬੰਨ੍ਹ ਸਵੇਰੇ 4 ਵਜੇ ਬੰਨ੍ਹਿਆ ਗਿਆ ਅਤੇ ਬੰਨ੍ਹ ਬੰਨ੍ਹਦੇ ਬੰਨ੍ਹਦੇ 7 ਵਜੇ ਤੋਂ ਲੈ ਕੇ ਸਵੇਰੇ 4 ਵਜੇ ਜਦੋਂ ਕੰਪਲੀਟ ਹੋਇਆ, ਪਾਣੀ ਦਾ ਲੈਵਲ 3 ਫੁੱਟ ਵੱਧ ਚੁੱਕਿਆ ਸੀ ਅਤੇ ਮਹਾਰਾਜ ਦੀ ਕਿਰਪਾ ਰਹੀ, ਉਹ ਬੰਨ੍ਹ ਬੰਨ੍ਹਿਆ ਗਿਆ। ਅਤੇ ਜੇ ਹਰ ਜੀਅ ਨੂੰ, ਸਾਡੇ ਇੱਥੇ ਰਹਿੰਦਿਆਂ ਨੂੰ, ਲੋਕਾਂ ਨੂੰ ਪਤਾ, ਅੱਜ ਪਿਛਲੇ 48 ਘੰਟਿਆਂ 'ਚ ਹਰ ਬੰਦੇ ਨੂੰ ਪਤਾ ਕਿ ਪਾਣੀ ਦਾ ਲੈਵਲ ਵੱਧ ਰਿਹਾ ਅਤੇ ਪਾਣੀ ਆਉਣਾ ਹੀ ਆਉਣਾ। ਅਤੇ ਸਰਕਾਰ, ਮੈਨੂੰ ਨਹੀਂ ਸਮਝ ਆ ਰਿਹਾ ਕਿ ਕਿਉਂ ਹਰੀਕੇ ਦੇ ਲੈਵਲ ਨਹੀਂ, ਹਰੀਕੇ ਦੇ ਡੈਮ ਕਿਉਂ ਨਹੀਂ ਖੋਲ੍ਹਦੀ। ਇੱਕ ਬਹੁਤ ਵਧੀਆ ਜਵਾਬ ਇਹ ਦਿੰਦੇ ਆ, ਸਾਡੇ ਕੋਲ ਪਾਣੀ ਪਹੁੰਚਾ ਨਹੀਂ। ਵੀਰੋ, ਸਿਰਫ ਨਹਿਰਾਂ 'ਚ 5000 ਜਾਂ 10,000 ਕਿਊਸਿਕ ਪਾਣੀ ਛੱਡਣ ਲਈ 3 ਲੱਖ ਕਿਊਸਿਕ ਪਾਣੀ Punjab ਦੀ ਤਬਾਹੀ ਕਰਦਾ ਸਾਡੇ। ਅੱਜ ਉਹ ਡੈਮ ਲੈਵਲ ਤੁਸੀਂ 12 ਘੰਟੇ ਬਾਅਦ ਵੀ ਡੈਮ ਲੈਵਲ ਘਟਾਉਣਾ। ਮੈਂ 9 ਤਰੀਕ ਨੂੰ ਵੀ, ਪਿਛਲੇ ਹੜ੍ਹ 11 ਨੂੰ ਆਏ ਸੀ, 9 ਨੂੰ ਕਿਹਾ ਸੀ ਕਿ Punjab 'ਚ ਹੜ੍ਹ ਆ ਜਾਣੇ ਆ। ਅੱਜ ਵੀ ਇਹ ਕਹਿ ਰਿਹਾ, ਉੱਦਣ ਵੀ ਬੇਨਤੀ ਕੀਤੀ ਸੀ ਡੈਮ ਲੈਵਲ ਘਟਾਓ ਅਤੇ ਅੱਗੇ ਪਾਣੀ ਛਡਾਓ, ਤੁਸੀਂ ਛੱਡਿਆ ਨਹੀਂ। ਜਦੋਂ ਬੰਨ੍ਹ ਟੁੱਟ ਗਏ, ਉਹ ਤੋਂ ਬਾਅਦ ਡੈਮ ਲੈਵਲ ਘਟਾਇਆ। ਅੱਜ ਡੈਮ ਲੈਵਲ ਘਟਾ ਦਿਓ, ਅਜੇ ਵੀ 10-12 ਘੰਟੇ ਹੈਗੇ ਆ ਸਾਨੂੰ ਬਚਣ ਨੂੰ। ਜੇ ਅੱਗੇ ਪਿੱਛੋਂ 3 ਲੱਖ ਪਾਣੀ ਆ ਰਿਹਾ, ਅੱਗੇ 3 ਲੱਖ ਹੁਣ ਵੀ ਛੱਡਣਾ ਚਾਲੂ ਕਰ ਦਿਓਗੇ ਤਾਂ ਉਹ 3 ਲੱਖ ਆਊਗਾ ਅਤੇ ਲੰਘ ਜਾਊਗਾ, ਸ਼ਾਇਦ ਸਾਡਾ ਬਚਾਅ ਹੋ ਜਾਵੇ। ਪਰ ਜੇ ਤੁਸੀਂ ਕਹੋਗੇ ਪਾਣੀ ਜਦੋਂ ਆਏਗਾ ਤੇ ਉਦੋਂ ਛੱਡਾਂਗੇ, ਉਹ ਪਹਿਲਾਂ ਪਾਣੀ ਸਾਡੇ ਖੇਤਾਂ 'ਚ ਵੜਨਾ, ਸਾਡੇ ਬੰਨ੍ਹ ਭੰਨਣੇ ਉਹਨੇ, ਉਹਦੇ ਤੋਂ ਬਾਅਦ ਤੁਹਾਡੇ ਕੋਲ ਪਹੁੰਚਣਾ ਉਹ ਪਾਣੀ। ਜਿੰਨਾ ਨੁਕਸਾਨ ਸਾਡੇ ਦੁਆਬੇ ਦਾ ਅਤੇ ਮਾਝੇ ਦਾ ਹੋਇਆ, ਉਹਦੇ ਤੋਂ ਕਈ ਗੁਣਾ ਨੁਕਸਾਨ ਹੋਣਾ। ਸੋ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਇਹ ਦਰ ਖੋਲ੍ਹੇ ਜਾਣ ਤਾਂ ਕਿ ਸਾਡੇ ਲੋਕਾਂ ਦਾ ਬਚਾਅ ਹੋ ਸਕੇ।
ਸਿਚੁਏਸ਼ਨ ਕਾਫੀ ਅਲਾਰਮਿੰਗ ਜਿਵੇਂ ਤੁਸੀਂ ਦੱਸਿਆ, ਪਰ ਫਿਰ ਵੀ ਸਰਕਾਰ ਇਸ ਬਾਰੇ ਦਿਲਚਸਪੀ ਕਿਉਂ ਨਹੀਂ ਦਿਖਾ ਰਹੀ? ਕੀ ਕਾਰਨ ਸਮਝਦੇ ਇਹਦੇ ਪਿੱਛੇ?
ਵੀਰ, ਜ਼ਿੰਮੇਵਾਰੀ ਸਰਕਾਰ ਦੀ, ਦਾ ਜਵਾਬ ਤੇ ਸਰਕਾਰ ਹੀ ਦੇ ਸਕਦੀ। ਮੈਂ ਤਾਂ ਆਪ ਕਈ ਵਾਰ ਉੱਚ ਅਫਸਰਾਂ ਨੂੰ ਮਿਲ ਚੁੱਕਿਆ, ਉਹਨਾਂ ਨੂੰ ਬੇਨਤੀ ਕਰ ਚੁੱਕਿਆ, ਉਹਨਾਂ ਨੂੰ ਐਕਸਪਲੇਨ ਵੀ ਕਰ ਚੁੱਕਿਆ ਕਿ ਇਹ ਸਿਚੁਏਸ਼ਨ ਹੈਗੀ ਆ, ਪਾਣੀ ਤੇ ਉਹਨਾਂ ਦਰਾਂ 'ਚੋਂ ਹੀ ਨਿਕਲ ਕੇ ਜਾਣਾ। ਸਾਨੂੰ ਪਤਾ ਪਿੱਛੋਂ 3 ਲੱਖ ਕਿਊਸੈਕ ਪਾਣੀ ਦਾ ਆ ਰਿਹਾ ਉਹਦਾ ਪ੍ਰੈਸ਼ਰ।
ਹਰੇਕ ਜ਼ਿਮੀਂਦਾਰ ਨੂੰ ਪਤਾ ਵੀ ਕੱਲ੍ਹ ਤੋਂ ਲੈ ਕੇ ਅੱਜ ਤਾਈਂ 1-1 ਫੁੱਟ ਪਾਣੀ ਵੱਧ ਚੁੱਕਿਆ। ਤੁਸੀਂ ਸ੍ਰੀ ਹਰਗੋਬਿੰਦਪੁਰ ਪੁੱਛ ਲਓ, ਉਹਨਾਂ ਦੇ ਪਾਣੀ ਵੱਧ ਚੁੱਕਿਆ, ਭਰਨਾ ਚਾਲੂ ਹੋ ਗਿਆ। ਸਾਡਾ ਜੇ ਪਾਣੀ ਅੱਗਿਓਂ ਹੁਣ ਵੀ ਸਰਕਾਰ ਪੂਰੇ ਦਰ ਖੋਲ੍ਹੇ ਤਾਂ ਸ਼ਾਇਦ ਕਿਤੇ ਬਚਾਅ ਹੋ ਸਕੇ, ਤੇ ਜੇ ਇਹਨਾਂ ਨੇ ਦਰ ਨਹੀਂ ਨਾ ਖੋਲ੍ਹੇ, ਉਸ ਪਾਣੀ ਦੀ ਇੰਤਜ਼ਾਰ ਕੀਤੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਵੀ ਸਾਡਾ ਇਲਾਕਾ ਦੀ ਤਬਾਹੀ ਹੋਣੀ ਆ, ਸਾਰੇ ਮਾਝੇ ਦੀ ਤੇ ਸਾਰੇ ਦੁਆਬੇ ਦੀ। ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਲੋਕਾਂ ਦੇ ਬਾਰੇ ਸੋਚੋ, ਸਿਰਫ ਦਰ ਖੋਲ੍ਹਣਾ ਹੀ ਆਨਸਰ ਹੈ। ਤੁਸੀਂ ਬਾਅਦ 'ਚ ਵੀ ਇਹੀ ਕੰਮ ਕਰਨਾ। ਪਹਿਲਾਂ ਮੰਢਾਲੇ ਵਾਲਾ ਬੰਨ੍ਹ ਟੁੱਟਿਆ, ਉਹਦੇ ਤੋਂ ਬਾਅਦ ਇਹ ਕੰਮ ਕੀਤਾ। ਇਹ ਕੰਮ 12 ਘੰਟੇ ਪਹਿਲਾਂ ਕਰ ਲਓ, ਸ਼ਾਇਦ ਸਾਡਾ ਬਚਾਅ ਹੋ ਸਕੇ। ਲੋਕੀ ਅਜੇ ਪਿਛਲਾ ਜਿਹੜਾ ਨੁਕਸਾਨ ਹੋਇਆ ਉਹਦੇ ਤੋਂ ਨਹੀਂ ਅਸੀਂ ਆਪਣੀ ਕਮਰ ਸਿੱਧੀ ਕਰ ਪਾਏ। ਲੋਕਾਂ ਦੇ ਝੋਨੇ ਮਸੀਂ ਦੁਬਾਰਾ ਬੀਜੇ ਸੀ ਤੇ ਹੁਣ ਲੋਕਾਂ 'ਚ ਤਾਕਤ ਨਹੀਂ ਹੈਗੀ ਦੁਬਾਰਾ ਆਪਣੇ ਝੋਨੇ ਬੀਜਣ ਦੀ। ਖਰਾਬੇ ਦੇ ਕੋਈ ਪੈਸੇ ਨਹੀਂ ਆਏ, ਉਹ ਗੱਲ ਵੱਖਰੀ ਆ, ਬਟ ਅੱਜ ਦਾ ਮੇਨ ਫੋਕਸ ਸਿਰਫ ਇੱਕ ਇਹ ਆ ਕਿ ਇਸ ਪਾਣੀ ਨੂੰ ਮੈਨੇਜ ਕਰ ਲਈਏ। ਮੈਨੂੰ ਪਤਾ ਕਿ ਵੀ ਤੁਹਾਡੀ ਨੌਲੇਜ ਹੋਊਗਾ, ਪਰ ਮੈਨੂੰ ਇਹ ਨਹੀਂ ਪਤਾ ਤੇ ਲੋਕਾਂ ਨੂੰ ਵੀ ਇਹ ਕੁਐਸਚਨ ਮਾਰਕ ਹਰ ਬੰਦਾ ਪੁੱਛਦਾ ਕਿ ਸਰਕਾਰ ਦਰ ਕਿਉਂ ਨਹੀਂ ਖੋਲ੍ਹਦੀ। ਸੋ ਹੱਥ ਜੋੜ ਕੇ ਹੀ ਬੇਨਤੀ ਹੈ ਵੀ ਦਰ ਖੋਲ੍ਹ ਦਿਓ ਸਾਡੇ।
ਤੇ ਜਿਹੜੇ ਤੁਸੀਂ ਬੰਨ ਹੁਣ ਆਰਜ਼ੀ ਬੰਨੇ ਆ ਸਰ, ਉਹਨੂੰ ਦੁਬਾਰਾ ਫੇਰ ਖਤਰਾ ਪੈਦਾ ਹੋ ਰਿਹਾ ਵਾ, ਔਰ ਜੇ ਉਹਦੇ ਨਾਲ ਕਿ ਤੁਸੀਂ ਬੰਨ ਨੂੰ ਵੀ ਖਤਰਾ ਪੈਦਾ ਹੋ ਜੂ।
ਦੇਖੋ, ਜੇ 2 ਲੱਖ ਕਿਊਸਿਕ, 2.25 ਲੱਖ ਕਿਊਸਿਕ ਪਾਣੀ ਆਇਆ, ਫਿਰ ਸਾਡੇ ਬੰਨ ਤੇ ਰਹਿਣੇ ਹੀ ਨਹੀਂ। ਇਹ ਤੇ ਧੁੱਸੀ ਬੰਨ ਨੂੰ ਵੀ ਇਫੈਕਟ ਕਰ ਜਾਣਾ ਜੇ 2.25 ਲੱਖ ਕਿਊਸਿਕ ਪਾਣੀ ਆ। ਅਸਲੀਅਤ ਇਹ ਆ, 1 ਲੱਖ ਕਿਊਸਿਕ ਪਾਣੀ ਤੇ ਧੁੱਸੀ ਬੰਨਾਂ ਦੇ ਵਿੱਚ ਕਰੈਕ ਪੈਣੇ ਚਾਲੂ ਹੋ ਗਏ ਸੀ। ਤੁਸੀਂ ਸਾਰਿਆਂ ਨੇ ਵੇਖੇ ਆਪਣੇ, ਪਾਣੀ ਸੀਪ ਕਰਨਾ ਚਾਲੂ ਕਰ ਗਿਆ ਸੀ, ਕਿਤੇ 1-1 ਫੁੱਟ ਰਹਿ ਗਿਆ ਸੀ। ਪਿੰਡ ਬਾਜੇ ਦਾ ਐਗਜ਼ਾਮਪਲ ਦੇ ਦਿਆਂ। ਤੇ ਹੁਣ ਜੇ 2 ਲੱਖ ਕਿਊਸਿਕ ਪਾਣੀ ਆਊਗਾ, ਅੱਜ ਇੱਕ ਬਚਾਅ ਹੋ ਸਕਦਾ ਜੇ ਅੱਗੇ 2 ਦੀ ਜਗ੍ਹਾ 2.5 ਕੱਢ ਦਿਓ, ਕਿਉਂਕਿ ਪਾਣੀ ਆਲਰੇਡੀ ਹੈਗਾ ਆ, ਖੇਤਾਂ 'ਚ ਤੁਰਿਆ ਫਿਰਦਾ, ਤੇ ਸਾਡਾ ਸ਼ਾਇਦ ਬਚਾਅ ਹੋ ਸਕੇ। ਇਹ ਲੈਵਲ ਡੈਮ ਦੇ ਇੰਨੇ ਹੋ ਚੁੱਕੇ ਆ ਕਿ ਇਹ 7-8 ਦਿਨ ਸਰਕਾਰ ਪਾਣੀ ਕੱਢਣਾ ਹੀ ਪੈਣਾ ਸਰਕਾਰ ਨੂੰ, ਕਿਉਂਕਿ ਡੈਮ ਲੈਵਲ ਉੱਤੇ ਹੋ ਚੁੱਕੇ, 10-10 ਫੁੱਟ ਪਲੱਸ ਜਾ ਚੁੱਕਿਆ। ਉਹ 10 ਘੰਟੇ ਪਹਿਲਾਂ ਡਿਸੀਜਨ ਲੈ ਲਈਏ ਤੇ ਸ਼ਾਇਦ ਸਾਡਾ ਬਚਾਅ ਹੋ ਸਕੇ।
ਰਾਣਾ ਸਾਹਿਬ, ਇਹਦੇ ਵਿੱਚ ਤੁਸੀਂ ਸਮਝਦੇ ਨਹੀਂ ਕਿ ਸਿਆਸਤ ਖੇਡੀ ਜਾ ਰਹੀ ਹੈ? ਫਿਰੋਜ਼ਪੁਰ ਇਲਾਕੇ ਦੇ ਉਧਰੋਂ ਸਰਕਾਰ ਤੇ ਦਬਾਅ ਪਾ ਰਹੇ ਆ ਕਿ ਇਹ ਹਰੀਕੇ ਦੇ ਡੈਮ ਜਿਹੜੇ ਆ ਇਹ ਨਾ ਖੋਲ੍ਹੇ ਜਾਣ ਇਹਦੇ।
ਦੇਖੋ, ਸਿਆਸਤ ਇਹਦੇ 'ਚ ਜ਼ਰੂਰ ਖੇਡੀ ਜਾ ਰਹੀ ਹੈ, ਸਰਕਾਰ ਨੂੰ ਖੇਡਣੀ ਨਹੀਂ ਚਾਹੀਦੀ। 5000 ਕਿਊਸਿਕ ਇੱਕ ਜ਼ਿਲ੍ਹੇ ਨੂੰ ਪਾਣੀ ਜਾਂਦਾ ਨਹਿਰਾਂ ਦੇ ਥਰੂ। ਜੇ ਉਹ 5000 ਦੇਣਾ ਨਾ ਤੇ ਸਾਡਾ ਹਰੀਕੇ ਤੋਂ ਪਿਛਲਾ ਬੰਨਾ ਡੋਬਣਾ ਪਊਗਾ ਸਰਕਾਰ ਨੂੰ, ਤਾਂ ਉਹ ਪਾਣੀ ਜਾਣਾ, ਡੈਮ ਲੈਵਲ ਮੇਨਟੇਨ ਕਰੋਗੇ।
ਤੇ ਜੇ ਉਹ ਪਾਣੀ ਖਾਲੀ ਕਰਨਾ, 4 ਦਿਨ ਉਹਨਾਂ ਨੂੰ ਨਾ ਦਿਓ ਪਾਣੀ, ਇਲਾਕੇ ਨੂੰ ਬਚਾ ਲਓ। ਲੋਕਾਂ ਦਾ ਬਹੁਤ ਮਾੜਾ ਹਾਲ ਹੈ। ਨਾ ਇੱਥੇ ਸਰਕਾਰ 'ਚੋਂ ਕੋਈ ਆਇਆ ਦੇਖਣ ਤੇ ਗਰਾਊਂਡ ਤੇ ਜਿੱਥੇ ਬੰਨ੍ਹ ਟੁੱਟੇ ਆ। ਅੱਜ ਤੇ ਇਹੀ ਬੇਨਤੀ ਕਰੂੰਗਾ ਕਿ ਉਸ ਪਾਣੀ ਨੂੰ ਜਿਹੜਾ ਇੱਕ ਜ਼ਿਲ੍ਹੇ ਨੂੰ ਜਾਂ ਦੋ ਜ਼ਿਲ੍ਹੇ ਨੂੰ ਜਾ ਰਿਹਾ, ਇੱਕ ਹੀ ਜ਼ਿਲ੍ਹਾ ਆ, ਅੱਗੇ ਕੱਢ ਦਿਓ। ਤੁਹਾਨੂੰ 8 ਘੰਟਿਆਂ ਬਾਅਦ ਵੀ ਕੱਢਣਾ ਪੈਣਾ, 8 ਘੰਟਿਆਂ 'ਚ ਫਰਕ ਨਹੀਂ ਕੋਈ ਪੈਣਾ, ਪਰ ਮੇਬੀ ਤੁਸੀਂ ਅੱਜ ਫਲੋ ਵਧਾ ਕੇ ਸਿਚੁਏਸ਼ਨ ਨੂੰ ਬਚਾ ਸਕੋ। ਉਹਦਾ ਕਾਰਨ ਇੱਕ ਹੋਰ ਹੈ, ਜਦੋਂ ਪਾਣੀ ਸਪੀਡ 'ਚ ਤੁਰਦਾ ਤੇ ਉਹਦਾ ਡਿਸਚਾਰਜ ਹੁੰਦਾ। ਜਦ ਤੱਕ ਸਪੀਡ ਨਹੀਂ ਬਣੂਗੀ, ਪਾਣੀ ਨੇ ਅੱਗੇ ਨਹੀਂ ਤੁਰਨਾ। ਜੇ ਪਾਣੀ ਖੜ੍ਹਾ ਹੋ ਕੇ ਕਹੋਗੇ ਸਾਡੇ ਕੋਲ ਆਏਗਾ ਤੇ ਤੁਰੇਗਾ, ਉਹ ਪਾਣੀ ਨੇ ਤੁਹਾਡੇ ਕੋਲ ਨਹੀਂ ਆਉਣਾ, ਉਹਨੇ ਪਿੱਛੇ ਹੀ ਘੁੰਮੀ ਜਾਣਾ ਹੈ ਲੋਕਾਂ ਦੇ ਖੇਤਾਂ ਦੇ ਵਿੱਚ। ਸੋ ਸਪੀਡ ਮੇਨਟੇਨ ਕਰਨੀ ਪਊਗੀ, ਫਲੋ ਮੇਨਟੇਨ ਕਰਨਾ ਪਊਗਾ ਪ੍ਰੋਪਰ ਡਿਸਚਾਰਜ ਕਰਨ ਵਾਸਤੇ।